ਇਸ ਵਕਤ ਸਾਡੇ ਨਾਲ ਇੰਟਰਨੈਸ਼ਨਲ dhadi ਭਾਈ ਮਲਕੀਤ ਸਿੰਘ ਪਪਰਾਲੀ ਜੁੜ ਚੁੱਕੇ ਨੇ, ਜਿਨ੍ਹਾਂ ਦੀ ਕਾਫੀ ਸਾਂਝ ਰਹੀ ਹੈ Bhai Jaswant singh kamal srih ਹੋਰਾਂ ਦੇ ਨਾਲ। ਉਹਨਾਂ ਦੇ ਚਲਾਣੇ ਤੋਂ ਤਕਰੀਬਨ ਤਿੰਨ ਚਾਰ ਦਿਨ ਪਹਿਲਾਂ ਵੀ ਜਦੋਂ ਚੰਡੀਗੜ੍ਹ ਪੀਜੀਆਈ ਉਹਨਾਂ ਨੂੰ ਲੈ ਕੇ ਆਇਆ ਜਾਂਦਾ ਹੈ, ਤਾਂ ਉਸ ਵੇਲੇ ਵੀ ਭਾਈ ਮਲਕੀਤ ਸਿੰਘ ਪਪਰਾਲੀ ਉਹਨਾਂ ਦੇ ਨਾਲ ਹੁੰਦੇ ਨੇ। ਉਹ ਬਿਹਤਰ ਜਾਣਕਾਰੀ ਦੇ ਸਕਦੇ ਨੇ ਕਿ ਆਖਰ ਭਾਈ ਸਾਹਿਬ ਦੇ ਨਾਲ ਅਸਲ ਦੇ ਵਿੱਚ ਕੀ ਪ੍ਰੋਬਲਮ ਚੱਲ ਰਹੀ ਸੀ। ਸੰਗਤ ਇਸ ਵਕਤ ਬਿਲਕੁਲ ਸ਼ੌਕ ਦੇ ਵਿੱਚ ਹੈ ਕਿ ਇੰਨੀ ਬੁਲੰਦ ਆਵਾਜ਼ ਦਾ ਮਾਲਕ ਕਿਵੇਂ ਇੰਨੀ ਜਲਦੀ, ਇੰਨੀ ਛੋਟੀ ਉਮਰ ਦੇ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੇ ਭਾਈ ਮਨਦੀਪ ਸਿੰਘ ਜੀ, ਅੰਤਰਰਾਸ਼ਟਰੀ ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ dhadi ਸਭਾ ਦੇ ਮੁੱਖ ਸੇਵਾਦਾਰ ਦਾਸ ਮਲਕੀਤ ਸਿੰਘ ਪਪਰਾਲੀ ਇਹ Bhai Jaswant Singh ji kamal srih ਪੰਥ ਦੇ, ਕੌਮ ਦੇ ਮਹਾਨ ਢਾਡੀਆਂ ਦੇ ਵਿੱਚ ਇੱਕ ਧਰੂ ਤਾਰੇ ਦੇ ਵਾਂਗ ਚਮਕਦੇ ਸਿਤਾਰੇ ਸਨ ਤੇ ਭਾਈ ਮਨਦੀਪ ਸਿੰਘ ਜੀ, ਮੈਂ ਆਪ ਜੀ ਦੀ ਜਾਣਕਾਰੀ ਦੇ ਵਿੱਚ ਵਾਧਾ ਕਰ ਦੇਵਾਂ ਵੀ ਇਹ ਪੰਥ ਦੇ, ਕੌਮ ਦੇ ਵਰਲਡ ਫੇਮਸ ਢਾਡੀ ਉਸਤਾਦਾਂ ਦੀ ਦੁਨੀਆ ਦੇ ਵਿੱਚੋਂ ਗਿਆਨੀ ਦਇਆ ਸਿੰਘ ਦਿਲਵਰ ਸਾਹਿਬ ਉਸਤਾਦ ਜੀ ਹੋਰਾਂ ਦੇ ਨਾਲ ਵੀ ਇਹਨਾਂ ਨੇ ਸੇਵਾ ਕੀਤੀ ਜੀ, ਬਹੁਤ ਲੰਮਾ ਸਮਾਂ।
ਜੀ। ਜੀ। ਵਾਹ ਜੀ ਵਾਹ।
ਤੇ ਹੋਰ ਵੀ ਪੰਥ ਦੇ ਨਾਮਵਰ ਢਾਡੀ ਸਿੰਘਾਂ ਦੇ ਨਾਲ ਇਹਨਾਂ ਨੇ ਸੇਵਾ ਕੀਤੀ ਹੈ ਤੇ ਇਸ ਟਾਈਮ ਵਰਲਡ ਫੇਮਸ ਆਪਣੇ ਢਾਡੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੀ, ਜਿਨ੍ਹਾਂ ਦੇ ਨਾਲ ਬਹੁਤ ਲੰਮਾ ਸਮਾਂ ਔਰ ਐਸੀਆਂ ਵੰਨਗੀਆਂ ਜਿਨ੍ਹਾਂ ਨੇ ਗਾਈਆਂ ਤੇ ਜਿਨ੍ਹਾਂ ਦੀਆਂ ਵੰਨਗੀਆਂ ਸੁਣਨ ਦੇ ਵਾਸਤੇ ਹੁਣ ਸਾਡੇ ਕੰਨ ਜਿਹੜੇ ਆ ਉਹ ਤਰਸਦੇ ਰਹਿਣਗੇ ਜੀ।
ਜੀ। ਜੀ। ਬਿਲਕੁਲ।
ਤੇ Bhai Jaswant Singh ji kamal srih ਵੀ ਜਿੱਥੇ ਇੱਕ ਮੁੱਠ ਬੁੱਢੜਾ ਤਾ ਤੇ ਬਹੁਤ ਹੀ ਸੁਰੀਲਾ ਢਾਡੀ ਹਰ ਪੱਖ ਤੋਂ, ਮਤਲਬ ਹਰ ਇੱਕ ਚੀਜ਼ ਨੂੰ ਛੂਹਣ ਵਾਲਾ ਤੇ ਉਹਨਾਂ ਦੇ ਬੇਟੇ ਦਾ ਮੈਨੂੰ ਥੋੜੇ ਦਿਨ ਪਹਿਲਾਂ ਕਾਲ ਆਈ, ਮੈਨੂੰ ਕਹਿੰਦੇ ਭਾਜੀ ਵੀ ਅਸੀਂ ਆਪਣੇ ਡੈਡੀ ਨੂੰ ਲੈ ਕੇ ਇੱਥੇ ਪੀਜੀਆਈ ਆ ਰਹੇ ਹਾਂ, ਵੀ ਸਾਨੂੰ ਪਤਾ ਲੱਗਿਆ ਤੁਹਾਡੀ ਇੱਥੇ ਜਾਣ ਪਹਿਚਾਣ ਹੈਗੀ ਹੈ।
ਜੀ। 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 ਠੀਕ ਹੈ।
ਤੇ ਛੋਟੇ ਭਰਾ ਭਾਈ ਪਰਮਜੀਤ ਸਿੰਘ ਜੀ ਉੱਘੇ ਸਮਾਜ ਸੇਵੀ ਹੈ ਜੀ।
ਜੀ।
ਤੇ ਜਿਸ ਦਿਨ ਇਹ ਉੱਥੇ ਲੈ ਕੇ ਆਏ ਜੀ, ਤਕਰੀਬਨ ਹੀ ਬੁੱਧਵਾਰ ਦੀ ਸ਼ਾਇਦ ਗੱਲ ਹੈ ਇਹ।
ਠੀਕ ਹੈ।
ਤੇ ਉਸ ਦਿਨ ਐਤਵਾਰ ਦੀ।
ਅੱਛਾ, ਇਹ ਕਿੰਨਾ ਕਿੰਨਾ ਕੁ ਟਾਈਮ ਪਹਿਲਾਂ ਦੀ ਗੱਲ ਹੈ ਜੀ ਇਹ?
ਸ਼ਾਇਦ ਆ ਥੋੜੇ ਦਿਨ ਹੋਏ ਜੀ, ਮਤਲਬ ਆਹ ਕਾਲ ਚਲਾਣੇ ਤੋਂ ਤਿੰਨ ਤਕਰੀਬਨ ਆ ਚਾਰ ਕੁ ਦਿਨ ਪਹਿਲਾਂ ਦੀ ਗੱਲ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਉਹ ਜਦੋਂ ਪੀਜੀਆਈ ਆਏ ਜੀ ਤਾਂ ਪੀਜੀਆਈ ਅਸੀਂ ਫਿਰ ਜਦੋਂ ਉਹਨਾਂ ਦੇ ਕੋਲ ਪਹੁੰਚੇ ਆ ਤਾਂ ਪੀਜੀਆਈ ਵਾਲਿਆਂ ਨੇ ਕਿਹਾ ਵੀ ਨਹੀਂ ਨਹੀਂ, ਇਹਨਾਂ ਦੀ ਠੀਕ ਜਿਹੜੀ ਹਾਲਤ ਹੈ ਠੀਕ ਹੈ ਪਹਿਲਾਂ ਨਾਲੋਂ, ਵੀ ਤੁਸੀਂ ਹੁਣ ਸ਼ੁੱਕਰਵਾਰ ਦਾ ਕਿਡਨੀ ਵਾਲਿਆਂ ਦਾ ਟਾਈਮ ਹੈਗਾ ਡਾਕਟਰ ਸਾਹਿਬ ਦਾ, ਉਸ ਦਿਨ ਦਿਖਾਇਓ।
ਅੱਛਾ ਜੀ। ਠੀਕ ਹੈ ਜੀ।
ਤੇ ਅਸੀਂ ਫਿਰ ਬੇਟੇ ਨੂੰ ਬੇਨਤੀ ਕੀਤੀ ਸੀਗੀ ਵੀ ਤੁਸੀਂ ਮਤਲਬ ਸ਼ੁੱਕਰਵਾਰ ਤੋਂ ਆਉਣ ਤੋਂ ਪਹਿਲਾਂ ਸਾਨੂੰ ਸਾਰਾ ਇਹਨਾਂ ਦਾ ਬਾਇਓਡਾਟਾ ਭੇਜ ਦਿਓ ਤਾਂ ਕਿ ਅਸੀਂ ਕਾਰ ਬਣਵਾ ਸਕੀਏ।
ਜੀ।
ਤੇ ਭਾਈ ਜਸਵੰਤ ਸਿੰਘ ਹੋਰਾਂ ਨਾਲ ਜਦੋਂ ਅਸੀਂ ਮਿਲੇ, ਉਹ ਬਹੁਤ ਖੁਸ਼ ਹੋਏ, ਕਹਿੰਦੇ ਗਿਆਨੀ ਜੀ ਵੀ ਧੰਨਵਾਦ ਹੈ ਤੁਸੀਂ ਇੱਥੇ ਆਏ ਆ ਹਨਾ। ਮੈਂ ਕਿਹਾ ਨਹੀਂ ਜੀ, ਸਾਡਾ ਫਰਜ਼ ਸੀਗਾ, ਪਰ ਮਹਾਰਾਜ ਤੁਹਾਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਤੁਹਾਨੂੰ ਤੰਦਰੁਸਤੀ ਬਖਸ਼ੇ।
ਜੀ। ਜੀ।
ਤੇ ਉਹ ਬੜੇ ਖੁਸ਼ ਹੋਏ ਵੀ ਤੁਸੀਂ ਆਏ ਆ ਜੀ। ਮੈਂ ਕਿਹਾ ਜੀ ਸ਼ੁੱਕਰਵਾਰ ਨੂੰ ਤੁਸੀਂ ਆਉਣਾ ਤੇ ਜ਼ਰੂਰ ਅਸੀਂ ਜਿੰਨੇ ਜੋਗੇ ਹੈਗੇ ਆਪ ਜੀ ਦੀ ਹੈਲਪ ਕਰਾਂਗੇ। ਤੇ ਭਾਈ ਮਨਦੀਪ ਸਿੰਘ ਜੀ, ਉਸ ਦਿਨ ਦਾ ਸ਼ੁੱਕਰਵਾਰ ਦਾ ਦਿਨ ਸਾਡੇ ਵਾਸਤੇ, ਢਾਡੀ ਕਲਾ ਵਾਸਤੇ, ਢਾਡੀ ਸ਼੍ਰੇਣੀ ਵਾਸਤੇ ਬਹੁਤ ਹੀ ਜਿਹੜਾ ਕੱਲ੍ਹ ਦਾ ਦਿਨ ਸੀਗਾ, ਇਹ ਬਹੁਤ ਨਿਭਾਗਾ ਦਿਨ ਚੜ੍ਹਿਆ ਜੀ, ਜਿਸ ਦਿਨ ਇੱਕ ਪੰਥ ਦੀ ਜਿਹੜੀ ਰੂਹੇ ਰਵਾਂ ਕਹਿ ਲਵਾਂ ਵੀ ਉਹ Bhai Jaswant singh kamal srih, ਜਿਨ੍ਹਾਂ ਨੇ ਐਸੇ ਨਗਮੇ ਮੋਰਾਂ ਵਾਲੀ ਜੀ ਦੇ ਨਾਲ ਗਾਏ, ਜਿਹੜੇ ਹਰ ਸਫਾਂ ਦੇ ਵਿੱਚ ਹਰ ਪੱਖ ਦੇ ਉੱਤੇ, ਭਾਵੇਂ ਤੁਸੀਂ ਇੱਥੇ ਐ ਭਾਵੇਂ ਤੁਸੀਂ ਵਰਲਡ ਵਿੱਚ ਕਿਤੇ ਵੀ ਬੈਠੇ ਹੋ, ਅੱਜ ਵੀ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਭਾਈ ਜਸਵੰਤ ਸਿੰਘ ਜੀ ਨੂੰ ਸੁਣਿਆ ਜਾਂਦਾ।
ਬਿਲਕੁਲ। ਹੂੰ। ਜੀ। ਜੀ। ਬਿਲਕੁਲ।
ਤੇ ਭਾਈ ਮਨਦੀਪ ਸਿੰਘ ਜੀ, ਜਦੋਂ ਅੱਜ ਆਪਾਂ ਫੇਸਬੁੱਕ ਖੋਲੀ ਹੈ ਜੀ, ਫੇਸਬੁੱਕ ਦੇ ਵਿੱਚ ਉਹਨਾਂ ਦੀ ਇਹ ਗਾਏ ਹੋਏ ਨਗਮੇ ਜਦੋਂ ਆਪਾਂ ਸੁਣ ਰਹੇ ਹਾਂ ਤਾਂ ਇੱਕ ਵਾਰ ਮਨ ਸਵੇਰ ਦਾ ਇੰਨਾ ਉਦਾਸ ਹੋਇਆ ਵਾ ਵੀ ਯਾਰ ਉਹ ਜਿਹੜੀ ਆਵਾਜ਼ ਹੈ ਤੇ ਉਹ ਆਵਾਜ਼ ਸਾਡੇ ਕਿਤੇ ਰੂਬਰੂ ਸੁਣਦਾ ਕਿ ਜਿਵੇਂ ਆਉਣਾ ਸੀ ਆਪਣੇ ਇਲਾਕੇ ਦੇ ਅੰਦਰ ਉਹਨਾਂ ਨੇ ਹੁਣ ਸੰਤ ਬਾਬਾ ਕੁਲਜੀਤ ਸਿੰਘ ਸੀਸ ਮਹਿਲ ਸਾਹਿਬ ਵਾਲਿਆਂ ਦੇ ਸਮਾਗਮ ਹੁੰਦਾ ਜੀ ਬਹੁਤ ਤਕੜਾ, ਪੰਦਰਾਂ, ਸੋਲਾਂ, ਸਤਾਰਾਂ ਨਵੰਬਰ ਨੂੰ, ਸਤਾਰਾਂ ਨਵੰਬਰ ਨੂੰ ਵੀ ਇੱਥੇ ਉਹਨਾਂ ਨੇ ਮੋਰਾਂ ਵਾਲੀ ਸਾਹਿਬ ਨਾਲ ਆਉਣਾ ਸੀਗਾ ਜੀ।
ਜੀ। ਜੀ। ਠੀਕ ਹੈ। ਅੱਛਾ ਜੀ, ਪਲੈਨਿੰਗ ਚੱਲ ਰਹੀ ਸੀ।
ਪਰ ਹਾਂਜੀ, ਤੇ ਉਹ ਪਰ ਜਿਹੜੀ ਮਤਲਬ ਆਵਾਜ਼ ਹੈ ਹੁਣ ਆਪਾਂ ਉਹਨੂੰ ਸੁਣਨ ਦੇ ਵਾਸਤੇ।
ਬਿਲਕੁਲ ਜੀ, ਬਿਲਕੁਲ ਅਸੀਂ ਬਿਲਕੁਲ ਮੈਂ ਉਹਦੇ ਉੱਤੇ ਵੀ ਗੱਲ ਕਰਨੀ ਚਾਹਾਂਗਾ ਤੁਹਾਡੇ ਨਾਲ। ਲੇਕਿਨ ਮੈਨੂੰ ਥੋੜ੍ਹਾ ਜਿਹਾ ਇਹ ਗੱਲ ਥੋੜ੍ਹਾ ਜਿਹਾ ਕਲੀਅਰ ਕਰ ਦੋਗੇ, ਜਿੱਦਾਂ ਹੁਣ ਤੁਸੀਂ ਕਹਿ ਰਹੇ ਸੀਗੇ ਕਿ ਉਹਨਾਂ ਨੇ ਕਿਹਾ ਸੀਗਾ ਕਿ ਸ਼ੁੱਕਰਵਾਰ ਨੂੰ ਤੁਸੀਂ ਆਇਓ, ਫਿਰ ਜਿਹੜੀ ਉਹਨਾਂ ਦੀ ਇਹ ਮਤਲਬ ਕਿ ਉਹਨਾਂ ਨੇ ਪ੍ਰਾਣ ਤਿਆਗੇ ਹੈ, ਇਹ ਫਿਰ ਘਰੇ ਸੀਗੇ ਉਹ ਜਾਂ ਪੀਜੀਆਈ ਦੇ ਵਿੱਚ ਸੀਗੇ ਐਡਮਿਟ ਉਸ ਵੇਲੇ?
ਹਾਂਜੀ, ਨਹੀਂ ਪੀਜੀਆਈ ਨਹੀਂ ਸੀਗੇ ਜੀ ਉਸ ਦਿਨ। ਪੀਜੀਆਈ ਵਾਲਿਆਂ ਨੇ ਕਹਿਤਾ ਸੀ ਤੁਸੀਂ ਸ਼ੁੱਕਰਵਾਰ ਲੈ ਕੇ ਆਇਓ, ਪਰ ਸ਼ੁੱਕਰਵਾਰ ਦਾ ਸਮਾਂ ਨਹੀਂ ਬਣ ਸਕਿਆ। ਮੇਰਾ ਖਿਆਲ ਵੀ ਪਹਿਲਾਂ ਵੀ ਉਹਨਾਂ ਨੂੰ ਨਾ ਜਲੰਧਰ ਤੋਂ ਹੀ ਕਿਸੇ ਹਸਪੀਟਲ ਤੋਂ ਰੈਫਰ ਕੀਤਾ ਸੀ ਪੀਜੀਆਈ ਚੰਡੀਗੜ੍ਹ, ਫਿਰ ਸ਼ਾਇਦ ਜ਼ਿਆਦਾ ਮਤਲਬ ਢਿੱਲੇ ਹੋ ਗਏ ਹੋਣਗੇ, ਉਹਨਾਂ ਨੂੰ ਜਲੰਧਰ ਹੀ ਕਿਸੇ ਹਸਪੀਟਲ ਦੇ ਵਿੱਚ ਐਡਮਿਟ ਸ਼ਾਇਦ ਕੀਤਾ ਹੋਵੇਗਾ ਜੀ ਜਿਸ ਤਰ੍ਹਾਂ, ਕਿਉਂਕਿ ਮੋਰਾਵਾਲੀ ਸਾਹਿਬ ਵੀ ਖੜੇ ਸੀ ਉੱਥੇ ਫੋਟੋ ਦੇ ਵਿੱਚ, ਤਾਂ ਉਹ ਜਿਹੜੀ ਫੋਟੋ ਸੀਗੀ ਜੀ ਉਹ ਕਿਸੇ ਹਸਪੀਟਲ ਦੀ ਸੀਗੀ ਜੀ ਜੀ।
ਜੀ। ਜੀ। ਠੀਕ ਹੈ ਜੀ। ਤੇ ਉਹੀ ਮੈਂ ਜਿੱਦਾਂ ਤੁਸੀਂ ਗੱਲ ਕਹਿ ਰਹੇ ਸੀਗੇ ਕਿੰਨਾ ਸਮਾਂ ਲੱਗ ਜਾਂਦਾ ਜੀ, ਕਿਤੇ ਕਿੰਨੇ ਅ, ਲੱਖਾਂ ਕਰੋੜਾਂ ਬੰਦਿਆਂ ਚੋਂ ਕੋਈ ਇੱਕ ਇੱਦਾਂ, ਕਿਉਂਕਿ ਗਵੱਈਏ ਤਾਂ ਹੋਰ ਵੀ ਬਥੇਰੇ ਹੁੰਦੇ ਆ, ਲੇਕਿਨ ਇੱਕ ਜਿਹੜੀ dhadi ਕਲਾ ਹੈਗੀ ਹੈ, ਇਹਦੇ ਵਿੱਚ ਜਿਹੜਾ ਹਿੱਕ ਦੇ ਜ਼ੋਰ ਦੇ ਉੱਤੇ ਜਿਹੜਾ ਗਾਣਾ ਹੁੰਦਾ, ਉਹ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਗਵੱਈਏ ਨੂੰ ਨਸੀਬ ਹੁੰਦਾ।
ਹਾਂਜੀ ਜੀ। ਦੇਖੋ, ਜਿੱਥੇ ਮੈਂ ਬੇਨਤੀ ਕਰਨਾ ਚਾਹੁੰਦਾ ਆਪ ਜੀ ਦੇ ਰਾਹੀਂ ਭਾਈ ਮਨਦੀਪ ਸਿੰਘ ਜੀ ਵੀ ਜਿੱਥੇ ਮੋਰਾਂ ਵਾਲੀ ਸਾਹਿਬ ਨੂੰ ਬਹੁਤ ਇਸ ਗੱਲ ਦਾ ਘਾਟਾ ਪਿਆ, ਕਿਉਂਕਿ ਮੋਰਾਂ ਵਾਲੀ ਸਾਹਿਬ ਦੇ ਨਾਲ ਉਹਨਾਂ ਨੇ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਨੇ ਸਾਥ ਨਿਭਾਇਆ ਤੇ ਮੋਰਾਂ ਵਾਲੀ ਸਾਹਿਬ ਨੇ ਵੀ ਉਹਨਾਂ ਦਾ ਸਾਥ ਨਿਭਾਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ।
ਜੀ। ਬਿਲਕੁਲ ਜੀ। ਬਿਲ ਜੀ।
ਤੇ ਸਭ ਤੋਂ ਵੱਡੀ ਚੀਜ਼ ਸੀਗੀ ਵੀ ਮਿੱਠ ਬੋਲੜਾ ਬਹੁਤ ਸੀਗਾ ਭਾਈ ਜਸਵੰਤ ਸਿੰਘ ਕਮਲ ਸਰੀ, ਤੇ ਜਿੱਡਾ ਉਹ ਫਨਕਾਰ ਸੀ dhadi ਕਲਾ ਦੇ ਵਿੱਚ, ਓਨਾ ਹੀ ਨਿਮਰਤਾਵਾਨ ਸੀ ਭਾਈ ਜਸਵੰਤ ਸਿੰਘ ਕਮਲਸਰੀ।
ਜੀ।
ਤੇ ਜਿਸ ਦਿਨ ਦੇਖੋ, ਹਾਂਜੀ,
ਜੀ, ਮੈਨੂੰ ਮੋਰਾਂ ਵਾਲੀ ਸਾਹਿਬ ਮੈਨੂੰ ਮੋਰਾਂ ਵਾਲੀ ਸਾਹਿਬ ਦੇ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਕਿ ਉਹ ਪਤਾ ਤਾਂ ਸੀਗਾ ਉਹਨੂੰ ਵੀ ਕਿ ਇੱਦਾਂ ਬਿਮਾਰੀ ਹੈਗੀ ਹੈ, ਡਾਕਟਰ ਨੇ ਵੀ ਦੱਸਤਾ ਸੀਗਾ ਵੀ ਇੱਦਾਂ ਤੁਸੀਂ ਥੋੜ੍ਹਾ ਪਰਹੇਜ਼ ਰੱਖਿਆ ਕਰੋ, ਕਹਿੰਦੇ ਪਰ ਮਨ ਤੇ ਨਹੀਂ ਲਾਉਂਦਾ ਸੀ, ਪੂਰਾ ਵੀ ਚੜ੍ਹਦਾ ਹੀ ਰਹਿੰਦਾ ਸੀਗਾ, ਚੜ੍ਹਦੀ ਕਲਾ 'ਚ ਹੀ ਰਹਿੰਦਾ ਸੀਗਾ।
ਨਹੀਂ ਚੜ੍ਹਦੀ ਕਲਾ ਤਾਂ ਦੇਖੋ ਉਹਦੀ ਸਿਫਤ ਸੀਗੀ ਵੀ ਉਹ ਹਰ ਵੇਲੇ ਚੜ੍ਹਦੀ ਕਲਾ 'ਚ ਰਿਹਾ ਜੀ ਉਹ।
ਹੂੰ।
ਤੇ ਜਿਸ ਦਿਨ ਆਪਾਂ ਪੀਜੀਆਈ ਵੀ ਮਿਲੇ ਆ, ਮੈਂ ਤੇ ਮੇਰੇ ਭਰਾ ਭਾਈ ਪਰਮਜੀਤ ਸਿੰਘ, ਉਸ ਦਿਨ ਵੀ ਉਹਨਾਂ ਨੇ ਮਤਲਬ ਹੱਸ ਕੇ ਬਹੁਤ ਮਤਲਬ ਖੁਸ਼ ਹੋ ਕੇ, ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਕੋਈ ਦਰਦ ਹੁੰਦਾ ਨਹੀਂ ਹੈ, ਹਨਾ ਜੀ, ਉਸ ਤਰ੍ਹਾਂ ਫਤਿਹ ਸਾਂਝੀ ਕਰੀ ਹੈ।
ਅੱਛਾ ਜੀ। ਹੂੰ। ਅੱਛਾ ਜੀ।
ਤੇ ਮੈਂ ਕਿਹਾ ਭਾਈ ਜਸਵੰਤ ਸਿੰਘ ਜੀ ਆਪਾਂ ਤੁਹਾਡੇ ਨਾਲ ਖੜੇ ਹਾਂ ਜੀ। ਹਾਂਜੀ ਗਿਆਨੀ ਜੀ, ਕਹਿੰਦਾ ਵੀ ਬਹੁਤ ਖੁਸ਼ੀ ਹੋਈ ਤੁਸੀਂ ਕਹਿੰਦਾ ਮਿਲੇ ਆ।
ਹੂੰ।
ਤੇ ਉਸ ਦਿਨ ਵੀ ਦੇਖੋ ਚੜ੍ਹਦੀ ਕਲਾ ਦੇ ਵਿੱਚ, ਤੇ ਭਾਵੇਂ ਸਰੀਰ ਦੇ ਉੱਤੇ ਸੋਜਸ ਬਹੁਤ ਸੀਗੀ, ਪੈਰਾਂ ਦੇ ਉੱਤੇ, ਹੱਥਾਂ ਦੇ ਉੱਤੇ, ਤੇ ਪਰ ਉਹ ਸ਼ਾਇਦ ਇੱਕ ਖੁਸ਼ੀ ਵੀ ਮਹਿਸੂਸ ਕਰ ਰਹੇ ਤੇ ਵੀ ਮੈਂ ਪੀਜੀਆਈ ਤੋਂ ਵਾਪਸ ਆਪਣੇ ਘਰ ਨੂੰ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ
ਅੱਛਾ ਅੱਛਾ ਭਾਈ ਸਾਹਿਬ, ਇੱਕ ਚੀਜ਼ ਦੱਸੋ, ਜਿੱਦਾਂ ਅਸੀਂ ਕੀ ਕਰਦੇ ਹਾਂ, ਕਈ ਵਾਰੀ ਸਾਨੂੰ ਦੇਖ ਦੇਖਣ ਨਾਲ ਵੀ ਪਤਾ ਲੱਗ ਜਾਂਦਾ ਬੰਦੇ ਦਾ ਨਾ ਕਿ ਕਿੱਦਾਂ, ਜਿੱਦਾਂ ਤੁਸੀਂ ਦੱਸਿਆ ਕਿ ਹੱਥ ਪੈਰ ਸੁੱਜੇ ਹੋਏ ਸੀ, ਤੁਹਾਨੂੰ ਲੱਗਦਾ ਸੀਗਾ ਕਿ ਇ- ਇਹਨਾਂ ਦੀ ਇੰਨੀ ਹਾਲਤ ਖਰਾਬ ਹੈ ਕਿ ਇੰਨੀ ਜਲਦੀ ਮਤਲਬ ਕਿ ਪਰ ਪਰਮਾਤਮਾ ਦੇ ਚਰਨਾਂ ਤੇ ਜਾ ਕੇ ਅ, ਆਪਣਾ ਬਿਰਾਜ ਜਾਣਗੇ?
ਜੀ। ਹਾਂਜੀ ਦੇਖੋ, ਡਾਕਟਰ ਸਾਹਿਬ ਨੇ ਜਲੰਧਰੋਂ ਜਿਹਨਾਂ ਨੇ ਰੈਫਰ ਕੀਤੇ ਹੈ, ਉਹ ਸ਼ਾਇਦ ਇਸ ਕਰਕੇ ਹੀ ਉਹਨਾਂ ਨੂੰ ਮਤਲਬ ਪੀਜੀਆਈ ਰੈਫਰ ਕੀਤਾ ਹੋਵੇ ਵੀ।
ਹੂੰ ਹੂੰ ਹੂੰ। ਠੀਕ ਹੈ, ਨਹੀਂ ਵੈਸੇ ਵੈਸੇ ਤੁਹਾਨੂੰ ਦੇਖ ਦੇਖਣ ਨਾਲ ਲੱਗ ਰਿਹਾ ਸੀਗਾ ਵੀ ਇੱਦਾਂ ਇੰਨੀ ਇਹਨਾਂ ਦੀ।
ਨਹੀਂ, ਦੇਖਣ ਦੇ ਵਿੱਚ ਦੇਖਣ ਦੇ ਵਿੱਚ ਬਹੁਤ ਉਹਨਾਂ ਨੇ ਚੜ੍ਹਦੀ ਕਲਾ ਵਿੱਚ ਗੱਲ ਕਰੀ ਹੈ ਜੀ। ਚੜ੍ਹਦੀ ਕਲਾ ਵਿੱਚ ਰਹਿ ਕੇ ਉਹਨਾਂ ਨੇ ਜਿਵੇਂ ਫਤਿਹ ਸਾਂਝੀ ਕਰੀ ਹੈ, ਐਨ ਪੂਰੀ ਸਮਾਈਲ ਦੇ ਕੇ ਹੱਸ ਕੇ, ਜਿਵੇਂ ਕੋਈ ਮਤਲਬ ਸਰੀਰ ਨੂੰ ਕੋਈ ਦੁੱਖ ਹੁੰਦਾ ਹੀ ਨਹੀਂ ਹੈ।
ਅੱਛਾ ਜੀ।
ਇਹ ਕਹਿ ਦਈਏ ਆਪਾਂ ਜਿਵੇਂ ਕੋਈ ਸਰੀਰ ਨੂੰ ਦੁੱਖ ਨਹੀਂ ਜੀ ਹੁੰਦਾ, ਵੀ ਇਸ ਤਰ੍ਹਾਂ ਮਤਲਬ ਚੜ੍ਹਦੀ ਕਲਾ ਦੇ ਵਿੱਚ ਜਸਵੰਤ ਸਿੰਘ ਹੋਰਾਂ ਨੇ ਫਤਿਹ ਸਾਂਝੀ ਕਰੀ ਹੈ ਜੀ ਉਸ ਦਿਨ।
ਅੱਛਾ ਜੀ। ਜੀ।
ਤੇ ਬਹੁਤ ਵੱਡਾ ਘਾਟਾ ਪਿਆ ਜੀ। ਅਸੀਂ ਵੀ ਅੰਤਰਰਾਸ਼ਟਰੀ ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ।
ਤੇ ਤੇ ਤੁਹਾਨੂੰ ਵੀ ਤੁਹਾਨੂੰ ਵੀ ਜਦੋਂ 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 ਤੁਹਾਨੂੰ ਵੀ ਇਹ ਖ਼ਬਰ ਮਿਲੀ ਕਿ ਇੱਦਾਂ ਕਰਕੇ ਚੜ੍ਹਾਈ ਕਰਕੇ, ਤੁਹਾਨੂੰ ਵੀ ਸ਼ੌਕ ਲੱਗਿਆ ਹੋਣਾ ਫਿਰ?
ਹਾਂਜੀ, ਰਾਤ ਦਰਅਸਲ ਨਾ ਅਸੀਂ ਇੱਕ ਪੰਥ ਦੇ ਬੜੇ ਸੁਰੀਲੇ ਮਤਲਬ ਸਰੰਗੀ ਵਾਦਕ ਹੈ ਜੀ ਹਰਪਿੰਦਰ ਸਿੰਘ ਜੀ ਕੰਗ, ਨਿਧਾਨ ਸਿੰਘ ਜੀ ਮੁੱਲਾਂਪੁਰੀ, ਉਹਨਾਂ ਦੇ ਨਾਲ ਰਹੇ ਜੀ ਬਹੁਤ ਸਮਾਂ ਮੋਰਾਂ ਵਾਲੀ ਸਾਹਿਬ ਨਾਲ, ਤਕਰੀਬਨ ਅੱਠ ਸਾਲ।
ਜੀ।
ਤੇ ਅਸੀਂ ਤਕਰੀਬਨ ਨਾ ਕੱਲ ਸਾਢੇ ਕੁ ਚਾਰ ਵਜੇ ਦੀ ਗੱਲ ਹੈ, ਆਪਸ ਵਿੱਚ ਅਸੀਂ ਗੱਲਾਂ ਕਰਦੇ ਸੀ ਬੈਠੇ ਵੀ ਯਾਰ ਜਸਵੰਤ ਸਿੰਘ ਵੀ ਬਹੁਤ ਢਿੱਲਾ ਹੋਇਆ ਵਾ, ਆਪਾਂ ਜਾ ਕੇ ਆਈਏ, ਖਬਰਸਾਰ ਲੈ ਕੇ ਆਈਏ।
ਜੀ। ਹੂੰ ਹੂੰ। ਅੱਛਾ ਜੀ।
ਤੇ ਅਸੀਂ ਪ੍ਰੋਗਰਾਮ ਲਿਖਿਆ ਸੀਗਾ ਜੀ ਦਰਅਸਲ ਐਤਵਾਰ ਦਾ, ਕੱਲ ਦੇ ਦਿਨ ਦਾ, ਵੀ ਨਾਲੇ ਅਸੀਂ ਮਤਲਬ ਕੰਮ ਸੀਗਾ ਸਾਨੂੰ ਸੁਲਤਾਨਪੁਰ ਲੋਧੀ ਸਾਹਿਬ, ਤੇ ਵੀ ਨਾਲੇ ਤਾਂ ਆਪਾਂ ਉੱਥੇ ਦਰਸ਼ਨ ਮੇਲੇ ਕਰਕੇ ਆਉਣੇ ਆ, ਤੇ ਨਾਲੇ ਵੀ ਆਪਾਂ ਜਸਵੰਤ ਸਿੰਘ ਨੂੰ ਆਪਾਂ ਜਲੰਧਰ ਮਿਲ ਕੇ ਆਵਾਂਗੇ।
ਠੀਕ ਹੈ। ਅੱਛਾ ਜੀ। ਠੀਕ ਹੈ।
ਪਰ ਇਹ ਨਹੀਂ ਸੀ ਪਤਾ ਵੀ ਮਤਲਬ ਐਡੀ ਛੇਤੀ ਭਾਣਾ ਵਾਪਰ ਜਾਏਗਾ ਜੀ। ਚਲੋ ਮਹਾਰਾਜ ਦਾ ਹੁਕਮ ਹੈ ਜੀ, ਇਹ ਕਹਿਣਾ ਸੌਖਾ ਭਾਈ ਮਨਦੀਪ ਸਿੰਘ ਜੀ ਵੀ ਮਤਲਬ ਭਾਣਾ ਜੀ, ਪਰ ਭਾਣਾ ਮੰਨਣਾ ਬੜਾ ਔਖਾ ਜੀ।
ਜੀ। ਹੂੰ।
ਪੰਥ ਦਾ ਐਸਾ ਸੁਰੀਲਾ ਜਿਹੜਾ ਫਨਕਾਰ ਢਾਡੀ ਹੈ, ਉਹ ਦੁਨੀਆ ਦੇ ਵਿੱਚੋਂ ਅੱਜ ਸਾਡੇ ਕੋਲੋਂ ਵਿਛੜ ਚੁੱਕੇ ਆ ਜੀ।
ਜੀ।
ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਅੱਜ ਢਾਡੀ ਕਲਾ ਨੂੰ ਮਤਲਬ ਜਗਤ ਨੂੰ ਪਿਆ ਜੀ। ਉੱਥੇ ਅਸੀਂ ਦਾਸ ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ, ਅੰਤਰਰਾਸ਼ਟਰੀ ਢਾਡੀ ਸਭਾ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਆਪ ਜੀ ਦੇ ਮਾਧਿਅਮ ਰਾਹੀਂ ਅਸੀਂ ਇਸ ਗੱਲ ਦਾ ਦੁੱਖ ਸਾਂਝਾ ਕਰਦੇ ਹਾਂ ਜੀ।
ਜੀ।
ਕੱਲ੍ਹ ਨੂੰ ਅਸੀਂ ਫੁੱਲਾਂ ਤੇ ਵੀ ਜਾਣਾ ਜੀ, ਗੁਰੂ ਸਾਹਿਬ ਕਿਰਪਾ ਕਰਨ ਅਸੀਂ ਫਿਰ ਭੋਗ ਤੇ ਵੀ ਉੱਥੇ ਜਾਣਾ ਜੀ।
ਜੀ। ਜੀ। ਅ, ਤੇ ਤੇ ਭਾਈ ਸਾਹਿਬ, ਥੋੜ੍ਹਾ ਜਿਹਾ ਉਹਨਾਂ ਦੇ ਪਰਿਵਾਰ ਬਾਰੇ, ਜਿੱਦਾਂ ਕਿਹਾ ਜਾ ਰਿਹਾ ਕਿ ਇੱਕ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਤਾਂ ਬਾਹਰ ਹੈ ਮਨੀਲਾ, ਤੇ ਇੱਕ ਜਿਹੜਾ ਬੇਟਾ ਉਹਨਾਂ ਦਾ ਕਿ ਉਹ ਅ, ਤੁਹਾਡੀ dhadi ਕਲਾ ਦੀ ਹੀ ਅੱਗੇ ਹੁਣ ਸੇਵਾ ਕਰ ਰਿਹਾ, ਤੇ ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ, ਉਹਨਾਂ ਬਾਰੇ ਸੰਗਤ ਨੂੰ ਬਹੁਤਾ ਨਹੀਂ ਪਤਾ।
ਤੇ ਹਾਂਜੀ, ਉਹ ਵੀਰ ਜੀ ਆਪਣੇ ਨਾ ਰੁਪਿੰਦਰ ਸਿੰਘ ਬੇਟੇ ਦਾ ਉਹਨਾਂ ਦੇ ਦਾ ਨਾਂ ਹੈ।
ਜੀ।
ਉਹ dhadi ਜਥੇ ਦੇ ਵਿੱਚ ਵਿਚਰ ਰਹੇ ਆ।
ਜੀ।
ਤੇ ਸਾਡੀ ਤਾਂ ਦਿਲੋਂ ਅਰਦਾਸ ਹੈ ਛੇਵੇਂ ਪਾਤਸ਼ਾਹ ਕਿਰਪਾ ਕਰਨ ਜੀ ਵੀ ਉਹਨਾਂ ਨੂੰ ਇਸੇ ਤਰ੍ਹਾਂ ਜਿਵੇਂ Bhai Jaswant singh ji kamal srih ਨੇ ਸੇਵਾ ਕੀਤੀ ਹੈ ਜੀ, ਉਹ ਐਸਾ ਹੀ ਹੋਣਹਾਰ ਬੱਚਾ ਬਣ ਕੇ ਆਪਣੇ ਪਿਤਾ ਜੀ ਦਾ ਜਿਹੜਾ ਨਾਂ ਹੈ ਉਹਨੂੰ ਰੋਸ਼ਨ ਕਰੇ ਜੀ ਅੱਗੇ dhadi ਕਲਾ ਦੇ ਵਿੱਚ।
ਜੀ, ਜੀ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ, ਆਪਣਾ ਕੀਮਤੀ ਸਮਾਂ ਦੇਣ ਦੇ ਲਈ ਜੀ।
ਹਾਂਜੀ, ਮੈਂ ਆਪਣੇ ਸਮੁੱਚੇ ਅੰਤਰਰਾਸ਼ਟਰੀ ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ dhadi ਸਭਾ ਵੱਲੋਂ ਅ ਸਾਡੇ ਇਲਾਕੇ ਦਾ ਮਾਣ ਹੈ ਜੀ ਆਪ ਜੀ ਭਾਈ ਮਨਦੀਪ ਸਿੰਘ ਜੀ, ਤੇ ਆਪ ਜੀਆਂ ਦੇ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ। ਸੋ ਇਸ ਵਕਤ ਹਰ ਇੱਕ ਦੇ ਮਨ ਦੇ ਵਿੱਚ ਦੁੱਖ ਹੈ, ਖਾਸ ਤੌਰ ਦੇ ਉੱਤੇ ਸਿੱਖ ਪੰਥ ਔਰ dhadi ਕਲਾ ਦੇ ਨਾਲ ਜਿਹੜੇ ਜੁੜੇ ਹੋਏ ਸੂਝਵਾਨ ਜਿਹੜੇ ਸੱਜਣ ਨੇ, ਜਿਹੜੇ ਸੇਵਾ ਕਰਦੇ ਆ ਰਹੇ ਨੇ ਸਿੱਖ ਪੰਥ ਦੀ, ਉਹਨਾਂ ਨੂੰ ਅੱਜ ਜ਼ਾਤੀ ਤੌਰ ਦੇ ਉੱਤੇ ਬਹੁਤ ਵੱਡਾ ਘਾਟਾ ਪਿਆ।
ਨਹੀਂ, ਉਹਨਾਂ ਨੇ ਸੋਮਵਾਰ ਬੁਲਾਇਆ ਜੀ, ਸੋਮਵਾਰ ਆ ਜਾਂਦੇ, ਮੈਂ ਮਿਲਾ ਦੂੰਗਾ ਜੀ
ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਹਿਬ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ।